ਮੰਡੀ ਬਰੀਵਾਲਾ ਦੇ ਨਜ਼ਦੀਕ ਪਿੰਡ ਡੋਹਕ ਦੇ ਕਾਂਗਰਸੀ ਸਰਪੰਚ ਦੇ ਉੱਤੇ ਉਸ ਦੇ ਪਤੀ ਤੇ ਠੇਕੇ ਦੇ ਉੱਤੇ ਚੱਲ ਰਹੇ ਛੱਪੜ ਦੇ ਵਿੱਚੋਂ ਮੱਛੀਆਂ ਮਾਰਨ ਦੇ ਦੋਸ਼ ਲੱਗ ਰਹੇ ਨੇ। ਇਸ ਛੱਪੜ ਦਾ ਠੇਕਾ ਕਰੀਬ 10 ਸਾਲ ਤੇ ਗੁਰਪ੍ਰੀਤ ਨਾਮਕ ਵਿਅਕਤੀ ਦੇ ਕੋਲ ਸੀ। ਛੱਪੜ ਦਾ ਠੇਕਾ ਹਰ ਸਾਲ ਦੀ ਸਾਲ ਹੁੰਦਾ ਹੈ। ਬਕਾਇਦਾ ਗੁਰਪ੍ਰੀਤ ਸਿੰਘ ਨਾਮਕ ਵਿਅਕਤੀ ਦੇ ਕੋਲ ਠੇਕੇ ਦੀਆਂ ਰਸੀਦਾਂ ਵੀ ਨੇ, ਪਰ ਛੱਪੜ ਦੇ ਵਿੱਚ ਕਰੀਬ 2 ਲੱਖ ਰੁਪਈਆਂ ਦੀ ਮੱਛੀ ਸੀ। ਗੁਰਪ੍ਰੀਤ ਦਾ ਕਹਿਣਾ ਹੈ ਕਿ ਸਰਪੰਚਣੀ ਅਤੇ ਉਸ ਦੇ ਪਤੀ ਰਮਨਦੀਪ ਨੇ ਛੱਪੜ ਦੇ ਵਿੱਚ ਗੰਦਾ ਪਾਣੀ ਛੱਡ ਦਿੱਤਾ, ਜਿਸ ਦੇ ਨਾਲ ਸਾਰੀਆਂ ਮੱਛੀਆਂ ਮਰ ਗਈਆਂ ਅਤੇ ਇਸ ਛੱਪੜ ਦੀ ਸਾਂਭ ਉਹ ਖੁਦ ਕਰਦਾ ਸੀ। ਉਹਨਾਂ ਦੱਸਿਆ ਕਿ ਇਸ ਛੱਪੜ ਦੇ ਵਿੱਚ ਪੰਜਵੇਂ ਮਹੀਨੇ ਤੱਕ ਉਸ ਦੇ ਕੋਲ ਠੇਕਾ ਹੈ ਤੇ ਉਹਨਾਂ ਕਿਹਾ ਕਿ ਇਸ ਸਾਰੇ ਮਾਮਲੇ ਦੀ ਉੱਚ ਪੱਧਰੀ ਜਾਂਚ ਕਰਵਾ ਕੇ ਉਸ ਨੂੰ ਇਨਸਾਫ ਦਿਵਾਇਆ ਜਾਵੇ।
ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਮਨਦੀਪ ਸਿੰਘ ਹੈ ਜੀ।
ਸਰ, ਕੀ ਮਸਲਾ ਜੋ ਛੱਪੜ ਦਾ ਜਿਹੜਾ ਤੁਹਾਡੇ ਗੁਰਪ੍ਰੀਤ ਨੇ ਦੋਸ਼ ਲਾਏ ਆ?
ਇਹ ਗੁਰਪ੍ਰੀਤ ਸਿੰਘ ਮੇਰੇ ਨਾਲ ਇਲੈਕਸ਼ਨ ਲੜਿਆ ਆ ਇਸ ਪਲਾਨ 'ਚ, ਸਰਪੰਚੀ ਦਾ ਇਲੈਕਸ਼ਨ ਅਸੀਂ ਦੋਨੇ ਤਰ੍ਹਾਂ ਤੇ ਵੋਟਾਂ ਵਧੀਆ ਪਈਆਂ ਸਾਨੂੰ। ਕੋਈ ਉਹ 'ਚ ਇਹ ਸਾਡੇ ਤੇ ਦੋਸ਼ ਲਾਏ ਵੀ ਵੋਟਾਂ ਦੇ ਵਿੱਚ ਘਪਲਾ ਕਰਕੇ ਸਰਪੰਚ ਬਣਿਆ। 652 ਵੋਟਾਂ ਇਹ ਠੋਕਿਆ। ਇਹ ਜਿਹੜਾ ਛੱਪੜ ਹੈ, ਇਹ ਉਹਦੇ ਕੋਲ ਠੇਕੇ ਤੇ ਸੀਗਾ। ਇਹ ਲੰਮੇ ਸਮੇਂ ਤੋਂ ਹੀ ਇਹ 'ਚ ਪਾਣੀ ਗੰਦਾ ਪੈਂਦਾ ਆ ਰਿਹਾ। ਇਹਦੇ ਵਿੱਚ ਮੈਂ ਕੋਈ ਵੀ ਆਪਣੇ ਕਾਰਗੁਜ਼ਾਰੀ ਦੇ ਵਿੱਚ ਮੈਂ ਇਹਦੇ 'ਚ ਕੋਈ ਕੰਮ ਨਹੀਂ ਕੀਤਾ। ਪੁਰਾਣੀਆਂ ਪਾਈਪਲਾਈਨ ਪਈ ਹੋਈ ਆ, ਜੋ ਸੀਵਰੇਜ ਆ, ਗੰਦਾ ਪਾਣੀ ਜੰਡੋਕਾ ਵਾਲੀ ਸੜਕ ਤੋਂ ਆ ਰਿਹਾ, ਉਹ ਮੈਂ ਨਹੀਂ ਪਾ ਰਿਹਾ। ਜੋ ਸਰਪੰਚ, ਸਾਬਕਾ ਸਰਪੰਚ ਹੈ ਟਿੱਕਾ ਸਿੰਘ, ਉਹਦੀ ਗਲੀ ਦੇ ਵਿੱਚੋਂ ਪੁਰਾਣੀਆਂ ਜੋ ਗੰਦੇ ਪਾਣੀ ਦੇ ਨਾਲੀਆਂ ਬਣੀਆਂ, ਉਹ ਆ ਰਿਹਾ, ਜੋ ਕਿ ਮੈਂ ਇਹਦੇ ਵਿੱਚ ਮੇਰਾ ਕੋਈ ਦਖਲਅੰਦਾਜ਼ੀ ਨਹੀਂ ਬਿਲਕੁਲ। ਬਾਕੀ ਪਿੰਡ ਤੋਂ ਕਿਸੇ ਵੀ ਬੰਦੇ ਤੋਂ ਤੁਸੀਂ ਪੁੱਛ ਸਕਦੇ ਹੋ, ਸਾਰੇ ਪਿੰਡ ਤੋਂ।
ਇਹ ਸਰ, ਇਹ ਵਿਸਾਖ 'ਚ ਜਿਹੜਾ ਤੁਹਾਡੀ ਛੱਪੜ ਦਾ ਠੇਕਾ ਚੇਂਜ ਹੁੰਦਾ ਨਹੀਂ, ਬਦਲਦਾ ਨਹੀਂ, ਬਦਲਾਵ ਨਹੀਂ ਆਉਂਦਾ ਇਹਦੇ?
ਇਹ ਬਦਲਾਵ ਆਉਂਦਾ ਜੀ। ਬਦਲਾਵ ਅਸੀਂ ਹੁਣ ਇਸ ਟਾਈਮ ਤੇ ਵੀ ਇਹਦਾ ਅਸੀਂ ਇਸ ਤਰ੍ਹਾਂ ਵੀ ਇਹਦਾ ਸਫਾਈ ਕਰਾਉਣੀ ਹੈ ਤੇ ਇਹਦੇ ਵਿੱਚ ਕੰਧਾਂ ਕੁੰਧਾਂ ਤੇ ਹੋਰ ਇਹਦਾ ਵਿਕਾਸ ਲਈ ਅਸੀਂ ਤਾਂ ਨਹੀਂ ਹੈ ਕਿ ਠੇਕਾ ਦੇ ਰਹੇ ਵੀ ਅਸੀਂ।
ਮਤਲਬ ਇਹਦੀ ਜਿਹੜੀ ਮਨਿਆਦ ਆ, ਉਹ ਪਹਿਲਾਂ ਵਾਲੀ ਪੂਰੀ ਹੋ ਚੁੱਕੀ ਕਿ ਅਜੇ ਇਹਦਾ ਠੇਕਾ ਬਾਕੀ ਆ?
ਦੇਖੋ ਜੀ, ਮੈਂ ਇਹ ਗੱਲ ਨੂੰ ਤੁਹਾਡੀ ਨਾਲ ਸਹਿਮਤ ਹਾਂ ਵੀ ਇਹਦੀ ਮਨਿਆਦ ਵੈਸੇ ਤਾਂ 31 ਮਾਰਚ ਤੱਕ ਹੁੰਦੀ ਹੈ, ਪਰ ਜਿਹੜਾ ਪਿਛਲੇ ਪਲਾਨ ਦੇ ਵਿੱਚ ਸਰਪੰਚ ਸੀ, ਉਹਨੇ ਮੈਨੂੰ ਲੱਗਦਾ ਪੰਜਵੇਂ ਮਹੀਨੇ ਤੱਕ ਦਿੱਤੀ ਹੈ। ਤਾਂ ਹੀ ਇਸ ਛੱਪੜ ਦੇ ਵਿੱਚ ਅਸੀਂ ਕੁਝ ਵੀ ਨਹੀਂ ਕੀਤਾ ਜੀ।
ਸਰ, ਇਹਨਾਂ ਕੋਲ ਠੇਕਾ ਜਿਹੜਾ 10 ਸਾਲ ਤੋਂ ਚੱਲਦਾ ਆ ਰਿਹਾ ਛੱਪੜ ਦਾ।
ਹਾਂਜੀ।
10 ਸਾਲ ਤਾਂ ਤੱਕ ਕੁਛ ਨਹੀਂ ਹੋਇਆ, ਮੱਛੀ ਕਦੇ ਨਹੀਂ ਮਰੀ, ਪਰ ਇਸ ਸਾਲ ਕਿਉਂ ਮਰੀ ਜੋ ਤੁਹਾਡੀ ਸਰਪੰਚੀ ਵੇਲੇ?
ਨਹੀਂ ਜੀ ਨਹੀਂ, ਇਸ ਗੱਲ ਦੀ ਸਾਰਾ ਪਿੰਡ ਸਹਿਮਤੀ ਦਿੰਦਾ।
ਕੀ ਨਾਮ ਹੈ ਮੈਮ ਤੁਹਾਡਾ?
ਮੇਰਾ ਨਾਮ ਤੇਜਿੰਦਰ ਕੌਰ ਸਰਪੰਚ ਹੈ ਜੀ, ਮੈਂ ਇਸ ਪਿੰਡ ਦੀ।
ਮੈਮ, ਇੱਕ ਤੁਹਾਡੇ ਤੇ ਤੁਹਾਡੇ ਪਤੀ ਤੇ ਦੋਸ਼ ਲੱਗ ਰਿਹਾ ਜੀ ਗੁਰਪ੍ਰੀਤ ਸਿੰਘ ਵੱਲੋਂ ਕਿ ਛੱਪੜ ਵਿੱਚ ਦਾ 10 ਸਾਲ ਤੋਂ ਕੰਮ ਕਰ ਰਿਹਾ ਸੀ ਗੁਰਪ੍ਰੀਤ ਸਿੰਘ, ਉਹਨਾਂ ਦੀ ਇਸ ਵਾਰ ਮੱਛੀਆਂ ਮਰ ਗਈਆਂ। ਉਹਨਾਂ ਨੇ ਤੁਹਾਡੇ ਤੇ ਦੋਸ਼ ਲਾਇਆ ਕਿ ਤੁਸੀਂ ਕੋਈ ਜ਼ਹਿਰੀਲੀ ਜਾਂ ਪਾਣੀ ਕੋਈ ਛੱਡ ਕੇ ਮਾਰੀਆਂ ਮੱਛੀਆਂ। ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਸ ਬਾਰੇ ਤਾਂ ਜੀ ਮੈਂ ਤਾਂ ਇੰਨਾ ਹੀ ਕਹੂੰਗੀ ਵੀ ਇਹ ਸਾਰਾ ਕੁਛ ਸਾਡੇ 'ਤੇ ਝੂਠਾ ਇਲਜ਼ਾਮ ਲਾ ਰਹੇ ਆ। ਉਹ ਸਾਡੇ ਨਾਲ ਇਲੈਕਸ਼ਨ ਲੜੇ ਆ, ਹਾਰੇ ਆ ਸਾਥੋਂ, ਅਤੇ ਬਾਕੀ ਇਸ ਕੰਮ ਤਾਂ ਉਹ ਮੱਛੀਆਂ।
ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਪਿੰਡ ਡੋਗ ਆ ਮੇਰਾ ਤੇ ਤਹਿਸੀਲ ਵਾ ਜ਼ਿਲ੍ਹਾ ਮੁਕਤਸਰ ਆ।
ਸਰ, ਕੀ ਮਸਲਾ ਜਿਹੜਾ ਤੁਹਾਡੇ ਪਿੰਡ ਛੱਪੜ ਦਾ ਹੈ ਜੀ?
ਸਰ, ਮੇਰੇ ਕੋਲ ਛੱਪੜ 10 ਸਾਲਾਂ ਤੋਂ ਠੇਕੇ ਤੇ ਆ ਜੀ ਤੇ ਬਕਾਇਦਾ ਮੈਂ ਹਰੇਕ ਸਾਲ ਇਹਦੀ ਰਸੀਦ ਕਟਾਉਣਾ। ਜਿਹੜਾ ਪੈਸਾ ਛੱਪੜ ਦੇ ਬੋਲੀ ਤੇ ਹੁੰਦਾ, ਉਹ ਮੈਂ ਸਰਕਾਰੀ ਖਜ਼ਾਨੇ 'ਚ ਜਮ੍ਹਾਂ ਕਰਾਉਣਾ ਤੇ ਬਕਾਇਦਾ ਮੈਨੂੰ ਪਿਛਲੀਆਂ ਪੰਚਾਇਤਾਂ ਨੇ ਹਰੇਕ ਸਾਲ ਰਸੀਦ ਕੱਟ ਕੇ ਦਿੱਤੀ ਹੈ। ਇਹ ਛੱਪੜ ਅੱਜ ਤੋਂ 25-30 ਸਾਲ ਪਹਿਲਾਂ ਠੇਕੇ ਤੇ ਲੱਗਦਾ ਸੀਗਾ। ਪਹਿਲਾਂ ਇਸ ਦੇ ਠੇਕੇਦਾਰ ਫਰੀਦਕੋਟ ਦੇ ਸੀ, ਫਿਰ ਉਸ ਤੋਂ ਬਾਅਦ ਮੁਕਤਸਰ ਦਾ ਠੇਕੇਦਾਰ ਸੀ ਚੰਦਰਪਾਲ, ਉਹਦੇ ਕੋਲ ਠੇਕੇ ਤੇ ਰਿਹਾ। ਉਦੋਂ ਇਸ ਛੱਪੜ ਦੇ ਵਿੱਚ ਇਹ ਪ੍ਰੋਬਲਮ ਆਉਂਦੀ ਸੀ ਵੀ ਇਹਦੇ 'ਚ ਪਾਣੀ ਸੀ ਨਾ ਜਿਹੜਾ, ਉਹ ਪੂਰਾ ਨਹੀਂ ਆਉਂਦਾ ਸੀ ਛੱਪੜ ਦਾ। ਜਦੋਂ ਮੈਨੂੰ ਪਤਾ ਲੱਗਿਆ ਵੀ ਇਹ ਛੱਪੜ ਵਾਲੀ ਕਮਾਈ ਠੀਕ ਆ, ਵੀ ਚੱਲ ਕੁਛ ਨਾ ਕੁਛ ਆਮਦਨ ਦੇਊ। ਮੇਰੀਆਂ ਮੋਟਰਾਂ ਪਾਣੀ ਦੀਆਂ, ਮੇਰੀਆਂ ਮੋਟਰਾਂ ਦਾ ਆਪਦਾ ਪਾਣੀ ਪੈਂਦਾ, ਮੇਰੀ ਵਾਰੀ ਵੀ ਆ ਜੋ ਵੀ ਇਸ ਛੱਪੜ ਦੇ ਵਿੱਚ ਪੈਂਦੀ ਆ ਆਪਦੀ ਖੇਤ ਵਾਲੀ। ਤੇ ਹੁਣ ਮੇਰਾ ਛੱਪੜ ਇਹ ਵੈਸੇ ਸਹੀ ਚੱਲ ਰਿਹਾ 10 ਸਾਲਾਂ ਤੋਂ, ਵਧੀਆ ਮੈਨੂੰ ਆਮਦਨ ਦੇ ਰਿਹਾ। ਤੇ ਮੈਂ ਮੱਛੀ ਛੱਡੀ ਸੀ ਇਹਦੇ ਵਿੱਚ ਸਰ।
ਹਾਂਜੀ।
ਤੇ ਮੱਛੀ ਛੱਡੀ ਸੀ ਤੇ ਉਹ ਅੱਗੇ ਤਾਂ ਮੈਂ ਮੱਛੀ ਹਰੇਕ ਸਾਲ 2-3 ਕੈਂਟਰ ਭਰ ਕੇ ਵੇਚਦਾ ਰਿਹਾ ਇਹਦੇ ਵਿੱਚੋਂ।
ਠੀਕ ਹੈ ਜੀ।
ਇਸ ਵਾਰ ਮੈਂ ਮੱਛੀ ਛੱਡੀ ਤਾਂ ਪਿੰਡ ਦੇ ਵਿੱਚ ਪਹਿਲਾਂ ਮਤਲਬ ਕਿ ਪਿੰਡ ਦੇ ਵਿੱਚ ਜਦੋਂ ਮੱਛੀ ਫੜਨ ਦਾ ਟਾਈਮ ਆਇਆ, ਉਹਨਾਂ ਨੇ ਪਹਿਲਾਂ ਤਾਂ ਦੂਜਾ ਛੱਪੜ ਸੀ ਜਿਹੜਾ ਉਹ ਤਾਂ ਭਰਤਾ।
ਕਿਹਨਾਂ ਨੇ ਜੀ?
ਇਹ ਤਜਿੰਦਰ ਕੌਰ ਸਰਪੰਚ ਨਹੀਂ ਆ ਜੀ, ਤੇ ਉਹਦਾ ਪਤੀ ਰਮਨਦੀਪ ਸਿੰਘ ਸਨ of Shri Samandar Singh ਤੇ ਪਿੰਡ ਦੇ ਕੁਝ ਹੋਰ ਵਿਅਕਤੀ ਆ ਜੀ। ਉਹਨਾਂ ਨੇ ਪਹਿਲਾਂ ਤਾਂ ਮੇਰੇ ਦੂਜੇ ਛੱਪੜ ਤੇ ਕਬਜ਼ਾ ਕਰ ਲਿਆ, ਪਹਿਲਾਂ ਉਹ ਭਰਤਾ ਅੱਜ ਤੋਂ ਮਹੀਨਾ ਪਹਿਲਾਂ, ਤੇ ਨਾ ਉਲਟਾ ਮੈਨੂੰ ਉੱਥੇ।
ਉਹ ਵੀ ਠੇਕੇ ਤੇ ਸੀ ਤੁਹਾਡੇ ਕੋਲ ਜੀ?
ਹਾਂਜੀ, ਮੇਰੇ ਕੋਲ ਦੋਨੇ ਛੱਪੜ ਠੇਕੇ ਤੇ ਹੁੰਦੇ ਆ ਜੀ।
ਦੋਨਾਂ ਦੀ ਰਸੀਦ ਹੁੰਦੀ ਹੈ ਜੀ?
ਹਾਂਜੀ, ਦੋਨਾਂ ਦੀ ਰਸੀਦ ਦਿੰਦੇ ਸਪੈਸ਼ਲ ਸਰਪੰਚ ਸਾਹਿਬ, ਪੁਰਾਣੇ ਵੀ ਦਿੰਦੇ ਰਹੇ, ਉਦੋਂ ਪਹਿਲਾਂ ਮੇਰੇ ਸਰਪੰਚ ਨਹੀਂ ਹੁੰਦੇ ਸੀ ਉਹ ਵੀ ਦਿੰਦੇ।
ਤੁਹਾਡਾ ਇਹ ਕਿੰਨੇ ਕੁ ਦਾ ਨੁਕਸਾਨ ਹੈ ਜੀ?
ਮੇਰਾ ਦੋਨਾਂ ਛੱਪੜਾਂ ਦੇ ਵਿੱਚ ਕਰੀਬ 2 ਲੱਖ ਦਾ ਨੁਕਸਾਨ ਆ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਜੀ?
ਮੈਂ ਤਾਂ ਇਸ ਦੀ ਜਾਂਚ ਕਰਾਉਣੀ ਚਾਹੁੰਦਾ ਉੱਚ ਪੱਧਰੀ, ਇਹਦਾ ਪਤਾ ਲੱਗੇ ਵੀ ਕਿ ਮੇਰਾ ਨੁਕਸਾਨ ਉਹਨਾਂ ਨੇ ਕਿਉਂ ਕੀਤਾ।